ਦੋਸਤੋ, ਮਾਤਾ ਹਰੀ ਕੌਣ ਸੀ ਜਿਸ ਨੇ ਆਪਣੀ ਸੁੰਦਰਤਾ ਦੇ ਜਾਲ ਵਿੱਚ ਫਸਾ ਕੇ ਪੰਜਾਹ ਹਜ਼ਾਰ ਲੋਕਾਂ ਨੂੰ ਮਾਰ ਦਿੱਤਾ ਸੀ? ਆਓ ਜਾਣਦੇ ਹਾਂ ਇਸ ਦੇ ਬਾਰੇ, ਜਿਸ ਨੂੰ ਦੁਨੀਆ ਦੀ ਸਭ ਤੋਂ ਵੱਡੀ ਜਾਸੂਸ ਵੀ ਕਿਹਾ ਜਾਂਦਾ ਹੈ। ਦੋਸਤੋ, ਜਦੋਂ ਵੀ ਅਸੀਂ ਜਾਸੂਸੀ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਸ਼ਰਲਾਕ ਹੋਮਜ਼ ਜਾਂ ਕਰਮਚੰਦ ਜਾਂ ਬਿਓਮਕੇਸ਼ ਬਖਸ਼ੀ ਦਾ ਨਾਂ ਆਉਂਦਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਜਾਸੂਸੀ ਦੀ ਦੁਨੀਆ ਵਿੱਚ ਸਭ ਤੋਂ ਮਸ਼ਹੂਰ ਨਾਮ ਮਾਰਗਰੇਟ ਗਰੀਟਰੂਇਡਾ ਜੈਲੇ ਦਾ ਹੈ, ਜਿਸ ਨੂੰ ਮਾਤਾ ਹਰੀ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈ। ਦੋਸਤੋ, ਇਤਿਹਾਸ ਵਿੱਚ ਉਸ ਨੂੰ ਲਗਭਗ ਪੰਜਾਹ ਹਜ਼ਾਰ ਲੋਕਾਂ ਦੀ ਮੌਤ ਲਈ ਜ਼ਿੰਮੇਵਾਰ ਠਹਿਰਾਇਆ ਗਿਆ ਹੈ ਅਤੇ ਇੰਨਾ ਹੀ ਨਹੀਂ, ਉਸ ਨੇ ਜਰਮਨੀ ਵਿੱਚ ਜਾਸੂਸੀ ਕਰਨ ਦਾ ਵੀ ਗੰਭੀਰ ਦੋਸ਼ ਲਗਾਇਆ ਗਿਆ ਸੀ। ਕਿਹਾ ਜਾਂਦਾ ਹੈ ਕਿ ਮਾਤਾ ਹਰੀ ਦੇ ਕਈ ਪ੍ਰਭਾਵਸ਼ਾਲੀ ਲੋਕਾਂ ਨਾਲ ਸੰਬੰਧ ਵੀ ਸਨ। ਮਾਤਾ ਹਰੀ ਨੂੰ ਜੇਲੇ ਵੀ ਕਿਹਾ ਜਾਂਦਾ ਹੈ। ਉਹ ਨਾ ਸਿਰਫ ਇੱਕ ਮਸ਼ਹੂਰ ਜਾਸੂਸ ਸੀ, ਬਲਕਿ ਉਹ ਇੱਕ ਮਸ਼ਹੂਰ ਡਾਂਸਰ ਵੀ ਸੀ। ਉਹ ਇੰਨੀ ਮਸ਼ਹੂਰ ਸੀ ਕਿ ਵੱਡੇ ਵੱਡੇ ਰਾਜਨੇਤਾ ਅਤੇ ਫੌਜ ਦੇ ਮੁਖੀ ਉਸ ਦਾ ਡਾਂਸ ਦੇਖਣ ਲਈ ਆਉਂਦੇ ਸਨ। ਪਹਿਲੇ ਵਿਸ਼ਵ ਯੁੱਧ ਦੇ ਦੌਰਾਨ ਜੈਲੇ ਪੈਰਿਸ ਵਿੱਚ ਇੱਕ ਡਾਂਸਰ ਅਤੇ ਸਟ੍ਰਿਪਰ ਦੇ ਰੂਪ ਵਿੱਚ ਪੂਰੀ ਦੁਨੀਆ ਵਿੱਚ ਮਸ਼ਹੂਰ ਸੀ। ਇਸ ਦੌਰਾਨ ਉਹ ਕਿਸੇ ਦੇਸ਼ ਦੀ ਗੁਪਤ ਸੂਚਨਾ ਨੂੰ ਟਰਾਂਸਫਰ ਕਰਨ ਦੇ ਕੰਮ ਵਿੱਚ ਜੁਟ ਗਈ ਅਤੇ ਇਸ ਕੰਮ ਨੂੰ ਸੁਚਾਰੂ ਢੰਗ ਨਾਲ ਚਲਾਉਣ ਲਈ ਉਸਨੇ ਆਪਣੇ ਹੁਨਰ ਦਾ ਇਸਤੇਮਾਲ ਕੀਤਾ। ਉਸ ਦੇ ਅੰਦਾਜ਼ ਤੋਂ ਕਈ ਲੋਕ ਪ੍ਰਭਾਵਿਤ ਹੋਏ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਜਰਮਨ ਪ੍ਰਿੰਸ ਸਮੇਤ ਕਈ ਲੋਕ ਉਹਨਾਂ ਦੇ ਪ੍ਰਸ਼ੰਸਕ ਸਨ। ਮਾਤਾ ਹਰੀ ਦਾ ਜਨਮ ਅਠਾਰਾਂ ਸੌ ਛਿਹੱਤਰ ਵਿੱਚ ਨੀਦਰਲੈਂਡ ਵਿੱਚ ਹੋਇਆ ਸੀ ਅਤੇ ਪੈਰਿਸ ਵਿੱਚ ਹੀ ਮਾਤਾ ਹਰੀ ਦਾ ਵਿਆਹ ਰਾਇਲ ਨੀਦਰਲੈਂਡ ਆਰਮੀ ਦੇ ਇੱਕ ਅਧਿਕਾਰੀ ਨਾਲ ਹੋਇਆ ਸੀ, ਜੋ ਉਸ ਸਮੇਂ ਇੰਡੋਨੇਸ਼ੀਆ ਵਿੱਚ ਤਾਇਨਾਤ ਸੀ। ਦੋਵੇਂ ਤਤਕਾਲੀ ਡੱਚ ਈਸਟ ਇੰਡੀਆ ਦੇ ਇੱਕ ਟਾਪੂ ਟਾਪੂ ਜਾਵਾ ਵਿੱਚ ਰਹਿ ਰਹੇ ਸਨ। ਇੰਡੋਨੇਸ਼ੀਆ ਵਿੱਚ ਵੀ ਉਹ ਇੱਕ ਹੋਰ ਡਾਂਸਰ ਕੰਪਨੀ ਨਾਲ ਜੁੜ ਗਈ ਅਤੇ ਉੱਥੇ ਉਸਨੇ ਆਪਣਾ ਨਾਂ ਬਦਲ ਕੇ ਮਾਤਾ ਹਰੀ ਰੱਖ ਲਿਆ। ਉੱਨੀ ਸੌ ਸੱਤ ਵਿੱਚ ਨੀਦਰਲੈਂਡ ਵਾਪਸ ਆਉਣ ਤੋਂ ਬਾਅਦ ਮਾਤਾ ਹਰੀ ਨੇ ਆਪਣੇ ਪਤੀ ਨੂੰ ਤਲਾਕ ਦੇ ਦਿੱਤਾ ਅਤੇ ਪੈਰਿਸ ਚਲੀ ਗਈ। ਉਹ ਇੱਕ ਸਾਲ ਤੱਕ ਪੈਰਿਸ ਵਿੱਚ ਇੱਕ ਫਰਾਂਸੀਸੀ ਸਿਆਸਤਦਾਨ ਬਣ ਕੇ ਰਹੀ ਅਤੇ ਇਸ ਦੌਰਾਨ ਫਰਾਂਸ ਦੀ ਸਰਕਾਰ ਨੇ ਉਸ ਨੂੰ ਜਾਸੂਸੀ ਕਰਨ ਲਈ ਪ੍ਰੇਰਿਆ। ਹਾਲਾਂਕਿ ਇਸ ਕੰਮ ਦੇ ਬਦਲੇ ਉਸ ਨੂੰ ਮਾਮੂਲੀ ਰਕਮ ਦਿੱਤੀ ਗਈ ਸੀ। ਦੋਸਤੋ, ਕਹਿੰਦੇ ਹਨ ਕਿ ਪਹਿਲੇ ਵਿਸ਼ਵ ਯੁੱਧ ਦੌਰਾਨ ਫਰਾਂਸ 'ਚ ਮਾਤਾ ਹਰੀ ਨੂੰ ਹਥਿਆਰ ਵਜੋਂ ਵਰਤ ਕੇ ਜਰਮਨ ਫੌਜੀ ਅਫਸਰਾਂ ਬਾਰੇ ਕਈ ਅਹਿਮ ਜਾਣਕਾਰੀਆਂ ਹਾਸਲ ਕੀਤੀਆਂ ਸਨ। ਪਰ ਕਿਹਾ ਜਾਂਦਾ ਹੈ ਕਿ ਲਾਲਚ ਬਹੁਤ ਮਾੜੀ ਚੀਜ਼ ਹੈ ਅਤੇ ਇਸੇ ਲਾਲਚ ਕਾਰਨ ਫਰਾਂਸ ਨੇ ਜਰਮਨੀ ਨਾਲ ਕਈ ਅਹਿਮ ਜਾਣਕਾਰੀਆਂ ਸਾਂਝੀਆਂ ਵੀ ਕੀਤੀਆਂ। ਇਸ ਲਈ ਇਹ ਦੋਗਲੀ ਹੋ ਗਈ ਅਤੇ ਆਪਣੇ ਕੰਮ ਲਈ ਦੋਨਾਂ ਤੋਂ ਪੈਸੇ ਲੈ ਰਹੀ ਸੀ। ਪਰ ਸੱਚ ਸਾਹਮਣੇ ਆਉਣ ਵਿੱਚ ਜ਼ਿਆਦਾ ਸਮਾਂ ਨਹੀਂ ਲੱਗਿਆ ਅਤੇ ਫਰਾਂਸ ਦੀ ਖੁਫੀਆ ਏਜੰਸੀ ਨੂੰ ਇਸ ਦੀ ਹਵਾ ਮਿਲ ਗਈ ਅਤੇ ਮਾਤਾ ਹਰੀ ਨੂੰ ਉੱਨੀ ਸੌ ਸਤਾਰਾਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਅਤੇ ਉਸ ਨੂੰ ਪੰਜਾਹ ਹਜ਼ਾਰ ਲੋਕਾਂ ਦਾ ਜ਼ਿੰਮੇਵਾਰ ਵੀ ਠਹਿਰਾਇਆ ਗਿਆ। ਪੰਦਰਾਂ ਸਤੰਬਰ ਉੱਨੀ ਸੌ ਸਤਾਰਾਂ ਨੂੰ ਉਸ ਨੂੰ ਗੋਲੀਆਂ ਚਲਾ ਕੇ ਮੌਤ ਦੀ ਸਜ਼ਾ ਵੀ ਸੁਣਾਈ ਗਈ। ਇਸ ਭਿਆਨਕ ਦੋਹਰੀ ਖੇਡ ਕਾਰਨ ਮਾਤਾ ਹਰੀ ਨੂੰ ਸਿਰਫ ਇਕਤਾਲੀ ਸਾਲ ਦੀ ਉਮਰ ਵਿੱਚ ਹੀ ਆਪਣੀ ਜਾਨ ਤੋਂ ਹੱਥ ਧੋਣਾ ਪੈ ਗਿਆ।